ਤਨਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾਉਖੀ ਕੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹਾਥ ਦੇ ਪ੍ਰਤ ਪਾਲੇ ਆਉਖੀ ਘੜੀ ਨਾ ਦੇ ਘੜੰਦੇ ਆਪਣਾ ਬਿਰਦ ਸਮਾਲੇ ਹਾਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ लागरे मेरा जीत आ आग... ਅਚਰਜ ਦੇਖ ਬੜਾਈ ਹਰਿ ਸਿਮਰ ਸਿਮਰ ਆਨੰਦ ਕਰ ਨਾਨਕ ਰਬ ਪੂਰਨ ਪੈ ਜਿ ਰਖਾਈ ਮਨ ਵਿਲਾਸ ஆ சமர சமர ஆனந்த ந